ਇੱਕ ਜਿਹੜੀ ਗੱਲ ਹੁਣ ਕਰਨੀ ਜ਼ਰੂਰੀ ਹੈ, ਜਿਹੜੀ ਨੀਚ ਹਰਕਤ ਸਰਕਾਰ ਵੱਲੋਂ ਖੇਡੀ ਗਈ ਹੈ, ਆਮ ਪਾਰਟੀ ਵੱਲੋਂ ਖੇਡੀ ਗਈ ਹੈ ਕਿ ਇੱਕ ਨਕਲੀ ਅੰਮ੍ਰਿਤਪਾਲ ਇਸ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਆਜ਼ਾਦ ਕੈਂਡੀਡੇਟ ਦੇ ਰੂਪ ਦੇ ਵਿੱਚ, ਤਾਂ ਕਿ ਭੁਲੇਖਾ ਪਾਇਆ ਜਾ ਸਕੇ ਅਸਲੀ ਕਿਹੜਾ ਹੈ, ਨਕਲੀ ਕਿਹੜਾ ਹੈ। ਬੈਲਟ ਦੇ ਉੱਤੇ ਦੋ, EVM ਦੇ ਉੱਤੇ ਦੋ ਅੰਮ੍ਰਿਤਪਾਲ ਦੇ ਨਾਮ ਆਉਣਗੇ। ਨਿਸ਼ਾਨ ਤੁਹਾਨੂੰ ਕੱਲ ਪਰਸੋਂ ਤੱਕ ਪਤਾ ਲੱਗ ਜਾਏਗਾ ਕਿ ਸਾਡਾ ਨਿਸ਼ਾਨ ਕੀ ਹੈ। ਸੋ ਸਹੀ ਨਿਸ਼ਾਨ ਚੁਣ ਕੇ ਅਸਲੀ ਅੰਮ੍ਰਿਤਪਾਲ ਨੂੰ, ਅਸਲੀ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਅੰਮ੍ਰਿਤਪਾਲ ਉਸ ਨੂੰ ਆਪਾਂ ਜਿਤਾਉਣਾ ਹੈ ਜਿਹਨੇ ਪੰਜਾਬ ਦੀ ਆਵਾਜ਼ ਚੁੱਕੀ। ਅੰਮ੍ਰਿਤਪਾਲ ਉਸ ਨੂੰ ਜਿਤਾਉਣਾ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵੇਲੇ ਕਾਲ ਕੋਠੜੀ ਦੇ ਵਿੱਚ ਹਨੇਰੇ ਦੇ ਵਿੱਚ ਪਿਆ ਹੈ, ਉਹਨੂੰ ਆਪਾਂ ਆਜ਼ਾਦ ਕਰਾ ਕੇ ਪੰਜਾਬ ਦੀ ਧਰਤੀ ਤੇ ਵਾਪਸ ਲੈ ਕੇ ਆਣਾ ਉਸ ਅੰਮ੍ਰਿਤਪਾਲ।
ਬੋਲੇ ਸੋ ਨਿਹਾਲ।
4 ਤਰੀਕ ਨੂੰ ਰਿਜ਼ਲਟ ਆਉਣਾ ਹੈ। ਪੱਧਰੀ ਖੁਰਦ ਵਾਲਿਓ, ਦੱਸਿਓ ਕਿਵੇਂ ਜੈਕਾਰੇ ਲਾਉਣੇ 4 ਤਰੀਕ ਨੂੰ।